ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਤੇ ਰੋਡਵੇਜ਼ ਦੀ ਬੱਸ ਤੇ ਸੀਮੈਂਟ ਟਰੱਕ ਦੇ ਵਿੱਚ ਟੱਕਰ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਦਰਜਨ ਤੋਂ ਵੱਧ ਯਾਤਰੀ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਤਾਂ ਹਾਦਸਾ ਹੁਸ਼ਿਆਰਪੁਰ ਤੋਂ ਟਾਂਡਾ ਦੇ ਅੱਡਾ ਖੁੱਡਾ ਦੇ ਨੇੜੇ ਵਾਪਰਿਆ, ਜਿੱਥੇ ਦਸੂਹਾ ਤੇ ਟਾਂਡਾ ਦੇ ਸਿਵਲ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਾਫੀ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਕਿ ਇਲਾਜ ਦੇ ਲਈ ਯਾਤਰੀਆਂ ਨੂੰ ਹਸਪਤਾਲ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਗਰਾਉਂ ਡਿਪੋ ਦੀ ਬੱਸ ਹੈ, ਜੋ ਕਿ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ ਤੇ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਬੱਸ ਕਾਫੀ ਭਰੀ ਹੋਈ ਸੀ ਤੇ 16 ਦੇ ਕਰੀਬ ਯਾਤਰੀ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ। ਤੇ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਬਾਅਦ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਜ਼ਖਮੀਆਂ ਨੂੰ ਦਸੂਹਾ ਤੇ ਟਾਂਡਾ ਦੇ ਹਸਪਤਾਲ ਲਿਜਾਇਆ ਗਿਆ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਹੋ ਗਿਆ। ਉੱਥੇ ਬੱਸ ਦੇ ਵਿੱਚ ਸਵਾਰ ਲੋਕਾਂ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ, ਕਿਉਂਕਿ ਬੱਸ ਕਾਫੀ ਤੇਜ਼ ਸੀ ਤੇ ਸਮਾਂ ਰਹਿੰਦਿਆਂ ਬ੍ਰੇਕ ਨਹੀਂ ਲੱਗੀ ਹੈ।
ਬੱਸ 'ਚ ਬੈਠੇ ਸੀਗੇ?
ਹਾਂ, ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਹੀ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੋਂ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਝ ਕਾਰਨ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਸੀਮਿੰਟ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ, ਟਰੱਕ ਵਾਂਗੂ ਵੱਡਾ ਵਾ, ਬੋਲਟ ਜਿਹਾ ਲੱਗਾ ਹੁੰਦਾ ਹੈ, ਉਹਨੇ ਯਕਦਮ ਐ ਨੂੰ ਮੋੜੀ ਹੈ। ਜਿੱਦਾਂ ਮੋੜੀ, ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਜਿਹੜਾ ਇੱਕ ਬੱਸ ਹਾਦਸਾ ਹੋਇਆ ਆ, ਕੀ ਮਾਮਲਾ ਆ ਔਰ ਕਿੰਨੇ ਪੇਸ਼ੈਂਟ ਆਏ ਆ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ SMO doctor Manmohan, civil hospital Dasuya. ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਕਿਸੇ ਟਿੱਪਰ ਦੇ ਨਾਲ ਵੱਜਣ ਨਾਲ ਐਕਸੀਡੈਂਟ ਹੋ ਗਿਆ। ਸਾਡੇ ਕੋਲ 9 ਪੇਸ਼ੈਂਟ ਆਏ ਤੇ ਜੋ ਸਾਡੀਆਂ ਸੇਵਾਵਾਂ ਸੀ, ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ, ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫ੍ਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ। ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ ਹੈ।